ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਪਾਂ ਨਾ ਆਹ ਜਿਹੜਾ ਅਖਾੜੇ ਵਾਲੀ ਨਹਿਰ ਵਾਲਾ ਪੁਲ ਵਾਲਾ ਪਿੱਪਲ ਸੀਗਾ ਤੇ ਉਹ ਤੇ ਅੱਜ ਰਿਫਲੈਕਟਰ ਲਾ ਕੇ ਤੇ ਲਾਉਣ ਲੱਗੇ ਸੀ। ਤੇ ਉਹ ਵੀਰ ਨੂੰ ਪਹਿਲਾਂ ਵੀ ਕਿਹਾ ਸੀ ਵੀ ਰਿਫਲੈਕਟਰ ਤਾਂ ਯਾਰ ਵੀਰੇ ਵੀ ਉਹ ਪਿੱਪਲ ਤੇ ਖੜ੍ਹ ਜਾਣਗੇ, ਤੇ ਉਹ ਵੀਰ ਕਹਿੰਦਾ ਵੀ ਹਾਂ ਲਾਜ਼ਮੀ, ਇਹ ਟੇਪ ਗੂੰਦ ਬਹੁਤ ਵਧੀਆ ਵੀ ਇਹ ਪਿੱਪਲ ਤੇ ਖੜ੍ਹ ਸਕਦੀ ਹੈ ਲੱਕੜ ਤੇ। ਪਰ ਹੁਣ ਗੱਲ ਇਹ ਸੀ ਵੀ ਰਿਫਲੈਕਟਰ ਤਾਂ ਅਸੀਂ ਲਾ ਲਿਆ ਤੇ ਇੱਥੇ ਖੜ੍ਹਦੀ ਨਹੀਂ ਸੀ ਟੇਪ। ਤੇ ਮਨ ਦੇ ਵਿੱਚ ਆਇਆ ਸਾਰੇ ਜਾਣੇ, ਪਿੰਦਰ ਹੋਣੀਂ ਤੇ ਸੋਨੀ ਮੱਕੜ ਸੀਗਾ ਨਾਲ, ਵੀ ਆਪਾਂ ਗਿੱਟੀਆਂ ਚਾਹੀਦੀਆਂ ਵਾ, ਗਿੱਟੀਆਂ, ਤੇ ਗਿੱਟੀਆਂ ਹੈ ਨਹੀਂ ਸੀਗੀਆਂ ਕੋਲੇ। ਤੇ ਵੀਰ ਉਦੋਂ ਹੀ ਇੱਧਰੋਂ ਆਇਆ, ਵੀਰ ਕਹਿੰਦਾ ਵੀ ਕਿਵੇਂ ਉਹ ਮਿਲ ਗਿਆ, ਤੇ ਵੀਰ ਕਹਿੰਦਾ ਵੀ ਗਿੱਟੀਆਂ ਮੇਰੇ ਕੋਲੇ ਹੈਗੀਆਂ, ਤੇ ਪੈਕਟ ਗਿੱਟੀਆਂ ਦਾ ਚੱਕ ਲਿਆ ਤੇ ਸਾਡਾ ਮਸਲਾ ਹੱਲ ਹੋ ਗਿਆ। ਹੁਣ ਇਸ ਚੀਜ਼ ਨਾਲ ਕਿਸੇ ਵੀ ਰਾਹਗੀਰ ਦੀ ਆਪਾਂ ਕੋਸ਼ਿਸ਼ ਕਰਦੇ ਆਂ ਵੀ ਜਿਹੜੀ ਜਾਨ ਆ ਜਾਂ ਕਿਸੇ ਤਰ੍ਹਾਂ, ਵੈਸੇ ਇਹ ਪਿੱਪਲ ਬਹੁਤ ਦੂਰ ਆ ਟ੍ਰੈਫਿਕ ਤੋਂ। ਆਹ ਤੂੰ ਪਿੰਦਰ ਮਾੜਾ ਦਿਖਾਈਂ ਵੀਰ ਬਣੇ, ਉਧਰਲੇ ਪਾਸੇ ਗੱਡੀਆਂ ਖੜੀਆਂ ਵੀ ਗੱਡੀਆਂ ਤੋਂ ਪਰਲੇ 10 ਫੁੱਟ ਪਿੱਛੇ ਹੀ ਜਿਹੜੀ ਟ੍ਰੈਫਿਕ ਘੁੰਮਦੀ ਆ, ਗੱਡੀਆਂ ਤੋਂ ਵੀ ਪਿੱਛੇ 15-20 ਫੁੱਟ ਪਿੱਛੇ ਆ ਖੜੀਆਂ ਗੱਡੀਆਂ, ਗੱਡੀਆਂ ਤੋਂ ਪਿੱਛੇ ਹੀ 20-25 ਫੁੱਟ ਪਿੱਛੇ ਟ੍ਰੈਫਿਕ ਘੁੰਮਦੀ ਆ। ਤੇ ਉਹ ਪਿੱਪਲ ਦਾ ਕੋਈ ਨੁਕਸਾਨ ਨਹੀਂ ਹੋ ਸਕਦਾ। ਪਰ ਜੇ ਹੁਣ ਕਿਸੇ ਵੀਰ ਨੇ ਹਨਾ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਕਿਸੇ ਦੀ ਆਈ ਹੋਈ ਹੋਈ ਆ, ਤਾਂ ਫਿਰ ਉਹਨੂੰ ਆਪਾਂ ਕੁਝ ਕਹਿ ਨਹੀਂ ਸਕਦੇ, ਕਿਉਂਕਿ ਲੋਕ ਗੱਡੀਆਂ, ਮੇਰੀ ਆਪ ਦੀ ਗੱਡੀ ਖੁਦ ਦੀ ਨੋਵਾ ਡਿੱਗ ਪਈ ਸੀਗੀ ਨਹਿਰ ਦੇ ਵਿੱਚ, ਧੁੰਦ ਦੇ ਵਿੱਚ। ਐ ਨੁਕਸਾਨ ਤਾਂ ਜੋ ਵਾਹਿਗੁਰੂ ਨੇ ਲਿਖਿਆ ਉਹ ਹੋਣਾ ਹੀ ਆ, ਪਰ ਆਪਾਂ ਕੋਸ਼ਿਸ਼ ਕਰਦੇ ਆ ਵੀ ਨਾ ਹੋਵੇ, ਮਹਾਰਾਜ ਮਿਹਰ ਕਰੇ।